ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਕਿਸਾਨ ਭਰਾ ਆਪਣੇ ਨਾਲ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਪਿੰਡ ਡੱਲਾ, ਬਾਈ ਇੰਦਰਜੀਤ ਕਾਲੀ ਦੇ ਘਰੇ ਬਣਾਉਣ ਲੱਗੇ ਆ। ਬਾਈ ਗੋਰਾ ਜੀ ਆਪਣੇ ਨਾਲ ਖੜੇ ਆ, ਬਾਈ ਆਪਣਾ ਕੀ ਨਾਮ? ਬਾਈ ਜੱਸਾ ਜੀ ਆਪਣੇ ਨਾਲ ਖੜੇ ਆ। ਬਾਈ ਇੰਦਰਜੀਤ ਦੇ ਘਰੇ ਜਿਹੜੀ ਤੁਹਾਨੂੰ ਸਕਰੀਨ ਤੇ ਝੋਟੀ ਦਿਖ ਰਹੀ ਆ, ਇਹ ਦੋ ਸਾਲ ਤੋਂ ਰਿਪੀਟਰ ਸੀ, ਪੂਰੀ ਟੌਪ ਕਲਾਸ ਮੋਹਰਾ ਨਸਲ ਦੀ ਮੱਝ ਆ ਇਹ। ਤੇ ਇਹਦੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ ਵੀ ਕਿੰਨੇ ਟਾਈਮ ਬਾਅਦ ਇਹ ਕਨਸੀਵ ਹੋਈ ਆ ਤੇ ਕਿਸ ਤਰ੍ਹਾਂ ਕਨਸੀਵ ਹੋਈ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਬਾਈ ਦੋ ਸਾਲ ਹੋ ਗਏ ਸੂਈ ਨੂੰ।
ਠੀਕ ਹੈ ਜੀ। ਪਹਿਲਾਂ ਕਿੰਨਾ ਕੁ ਜ਼ੋਰ ਲਾਇਆ ਤੇ ਕਿਵੇਂ, ਮਤਲਬ ਟੀਕੇ ਟੂਕੇ ਕਿੰਨੇ ਕੁ ਭਰਾਏ, ਕਿੰਨਾ ਖਰਚਾ ਕਰ ਚੁੱਕੇ ਆ ਪਹਿਲਾਂ?
ਮੈਂ ਕਹਿੰਦਾ ਵੀਰੇ ਬਈ ਮਤਲਬ ਕੋਈ ਅੰਤ ਹੈ ਹੀ ਨਹੀਂਗਾ, ਮੈਂ ਤੈਨੂੰ ਦੱਸ ਹੀ ਨਹੀਂ ਸਕਦਾ ਵੀ ਜਿਹੜਾ ਜਿਹੜਾ ਕੁਛ ਇਹ ਤੇ ਲਾਤਾ।
ਬਿਲਕੁਲ ਜੀ। ਹਾਂਜੀ।
ਇਹ ਅਸੀਂ ਵੀਰੇ ਬਹੁਤ ਮਹਿੰਗੀ ਮੱਝ ਲਿਆਂਦੀ ਸੀਗੀ, ਡੇਢ ਲੱਖ ਦੇ ਵਿੱਚ ਸਾਨੂੰ ਇੱਥੇ ਪਈ ਸੀਗੀ ਇਹ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਦੇ ਵਿੱਚ ਜਿਹੜਾ ਸੂਆ ਅਸੀਂ ਪੀ ਲਿਆ, ਉਦੋਂ ਬਾਅਦ 'ਚ ਇਹਨੂੰ ਦੋ ਸਾਲ ਹੋ ਗਏ ਰਹੀ ਨਹੀਂ, ਠੀਕ ਆ।
ਠੀਕ ਹੈ ਜੀ।
ਅਸੀਂ ਬਹੁਤ ਜਾਣੀ ਦੀ ਇਹ ਤੇ ਟੱਕਰਾਂ ਮਾਰ ਲਈਆਂ, ਜਾਣੀ ਦੀ ਛੱਡਿਆ ਹੀ ਨਹੀਂ ਕੁਛ ਅੰਤ।
ਹਾਂਜੀ। ਬਿਲਕੁਲ ਜੀ, ਜਿੰਨੇ ਜੋਗਾ ਬੰਦਾ ਜ਼ੋਰ ਲਾਉਂਦਾ ਬਾਈ।
ਹਾਂ, ਅਸੀਂ ਪੂਰਾ ਫੁੱਲ ਜ਼ੋਰ ਲਾਤਾ ਵੀਰੇ।
ਹਾਂਜੀ।
ਉਦੋਂ ਬਾਅਦ ਚੋਂ ਸਾਡਾ ਵੀਰੇ ਤੇਰੇ ਨਾਲ ਕੰਟੈਂਟ ਹੋਇਆ, ਠੀਕ ਆ।
ਹਾਂਜੀ।
ਤੇ ਤੇਥੋਂ ਅਸੀਂ ਦਵਾਈ ਲਿਆਂਦੀ, ਲਿਆ ਕੇ ਵੀਰੇ ਇਹ ਇੱਕ ਵਾਰੀ ਦਵਾਈ ਲਿਆਂਦੀ ਤੇਥੋਂ, ਪਹਿਲੀ ਵਾਰੀ ਦੇ ਵਿੱਚ ਹੀ ਇਹ ਝੋਟੀ ਸਾਡੀ ਅੱਜ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ। ਹਾਂਜੀ। ਚੈੱਕ ਪਾਸ ਹੋ ਗਈ। ਠੀਕ ਹੈ ਜੀ।
ਹਾਂ, ਪਹਿਲੀ ਵਾਰੀ ਦੇ ਵਿੱਚ ਹੀ ਇਹ ਝੋਟੀ ਸਾਡੀ ਰਹਿ ਗਈ ਆ, ਤੇ ਜਦੋਂ ਮਰਜ਼ੀ ਕੋਈ ਆ ਕੇ ਚੈੱਕ ਕਰ ਸਕਦਾ, ਪੰਜਾਂ ਮਹੀਨਿਆਂ ਦੀ ਇਹ ਗੱਭਣ ਆ ਵੀਰੇ
ਹਾਂਜੀ। ਹਾਂਜੀ। ਠੀਕ ਹੈ ਜੀ। ਅੱਜ ਮਨ ਕਿੰਨਾ ਖੁਸ਼ ਆ?
ਪੂਰਾ ਵੀਰੇ। ਨਹੀਂ ਤਾਂ ਯਾਰ ਹੁਣ ਤੂੰ ਐਂ ਦੱਸ ਵੀ ਡੇਢ ਲੱਖ ਰੁਪਈਆ ਸਾਡਾ ਲੱਗਿਆ ਹੋਵੇ ਤੇ ਕੱਟਿਆਂ ਨੂੰ ਫੜਾ ਦਈਏ ਤੇ ਤੂੰ ਹੁਣ ਤੂੰ ਜਾਣਦਾ ਨਾ।
ਹਾਂਜੀ। ਕੱਟਿਆਂ 'ਚ ਤਾਂ ਬਾਈ ਕੀ ਵਾ, ਬਾਕੀ ਦਿਲ ਪੁੱਛਿਆ ਹੀ ਜਾਂਦਾ ਬੰਦੇ ਦਾ ਬਾਈ।
ਹਾਂ, ਤੈਨੂੰ ਵੀ ਵੀਰੇ ਪਤਾ ਹੀ ਆ, ਹੁਣ ਤੂੰ ਦੱਸ ਦੇ ਵੀ ਬਾਕੀ ਆਪਣਾ ਕੰਮ ਕਾਰ ਇਹਨਾਂ ਦੇ ਸਿਰ ਤੇ ਹੀ ਉੱਡੇ ਫਿਰਦੇ ਆ ਬਾਈ।
ਹਾਂਜੀ ਬਾਈ, ਇਹ ਡੇਢ ਲੱਖ ਦੀ ਆਪਾਂ ਜੇ ਕੱਟਿਆਂ ਨੂੰ ਵੇਚ ਦਿੰਦੇ ਮਤਲਬ ਪੰਜਾਹ ਹਜ਼ਾਰ ਦੀ, ਤੇ ਦੁਬਾਰਾ ਡੇਢ ਲੱਖ ਦੀ ਲੈਣੀ ਬਹੁਤ ਮੁਸ਼ਕਲ ਆ ਬਾਈ, ਲਿਆ ਹੀ ਨਹੀਂ ਜਾਂਦਾ।
ਕਿੰਨੇ ਹੱਦ ਬਸ ਮੈਂ ਕਹਿਣਾ ਉਹੀ ਢੋਈ ਪਾੜ ਜਾਣੀ ਸੀ ਬਾਈ। ਤੈਨੂੰ ਵੀ ਹੁਣ ਪਤਾ ਹੀ ਆ ਯਾਰ ਕਿੱਥੋਂ ਆਪਾਂ ਲੈ ਲਾਂਗੇ, ਤੈਨੂੰ ਵੀ ਪਤਾ ਹੀ ਆ ਹੁਣ ਸਾਰੀ ਦਿਹਾੜੀ ਤਾਂ ਇਹਨਾਂ ਦੇ ਵਿੱਚ ਰਹੀਦਾ, ਫਿਰ ਮਨ ਤਾਂ ਖਰਾਬ ਹੋਈ ਜਾਂਦਾਗਾ।
ਬਿਲਕੁਲ ਜੀ। ਸਹੀ। ਬਿਲਕੁਲ ਬਾਈ, ਬਿਲਕੁਲ।
ਤੇ ਲਿਆਂਦੀ ਵੀ ਪੂਰੀ ਬਾਈ ਸਾਂਟ ਕੇ ਸੀਗੀ ਅਸੀਂ, ਗੇੜਾ ਗੂੜਾ ਦੇ ਕੇ ਸਾਰੇ ਕਿਤੇ ਐਵੇਂ ਕਹਿ ਦਈਏ, ਤੇ ਜਾਣੀ ਕਿ ਬਹੁਤ ਮਹਿੰਗੀ ਸਾਨੂੰ ਇੱਥੇ ਇੱਕ ਲੱਖ ਡੇਢ ਲੱਖ ਦੇ ਵਿੱਚ ਹੀ ਇੱਥੇ ਤੱਕ ਪਈ ਸੀਗੀ ਸਾਨੂੰ ਇਹ ਦੋ ਸਾਲ।
ਹਾਂਜੀ, ਨਹੀਂ ਮੱਝ ਵੀ ਚੰਗੀ ਆ ਬਾਈ। ਹਾਂਜੀ। ਠੀਕ ਹੈ ਜੀ। ਚਲੋ ਬਹੁਤ ਸ਼ੁਕਰ ਆ ਗੁਰੂ ਸਾਹਿਬ ਦਾ, ਛੇਵੇਂ ਪਾਤਸ਼ਾਹ ਬਾਪੂ ਜੀ ਦਾ, ਆਪਣੀ ਮਿਹਨਤ ਪੱਲੇ ਪਈ।
ਹਾਂ, ਬੰਦ ਮਿਹਨਤ ਪੱਲੇ ਪੈ ਗਈ ਵੀਰੇ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਵੱਡੇ ਭਰਾ, ਸਾਰੇ ਭਰਾਵਾਂ ਨੂੰ, ਹਨਾ ਜੀ।
ਹਾਂ ਵੀਰੇ, ਤੈਨੂੰ ਬਾਹਲੀਆਂ ਯਾਰ, ਠੀਕ ਆ ਨਾ ਗੱਲ, ਤੇਰੇ ਨਾਲ ਸਾਡਾ ਕੰਮ ਚੱਲਦਾ ਹੋ ਗਿਆ।
ਹਾਂਜੀ।
ਹੋਰ ਵੀ ਜੇ ਕਿਸੇ ਵੀਰ ਨੇ ਮਤਲਬ ਜਿਹਦੇ ਕੱਟੇ ਵਾਲਿਆਂ ਨੂੰ ਬਾਈ ਮੈਂ ਕਹਿਣਾ ਨਾ ਫੜਾਓ, ਇੱਕ ਬੇਰੀ ਇੱਕ ਬੇਰੀ ਕਰਕੇ ਦਵਾਈ ਦੇਖ ਲਓ ਲੈ ਕੇ, ਕੋਈ ਬਾਹਲੀ ਮਹਿੰਗੀ ਨਹੀਂ ਬਾਈ ਦਵਾਈ ਦਿੰਦਾ, ਆਪਾਂ ਕਹਿੰਦੇ ਵੀ ਬਾਹਲੀ ਮਹਿੰਗੀ ਹੈਗੀ ਸਾਹਿਬ।
ਬਿਲਕੁਲ ਜੀ। ਹਾਂਜੀ। ਅਭੀ ਆਪਾਂ ਹੋਰ ਵੀ ਖਰਚਾ ਕਰੀ ਜਾਂਦੇ ਆ ਵੀ ਇੱਕ ਵਾਰੀ।
ਹਾਂ, ਹੋਰ ਵੀ ਇੱਕ ਵਾਰੀ ਵੀ ਮਤਲਬ ਮੇਰਾ ਕਹਿਣ ਤੇ ਇੱਕ ਵਾਰੀ ਦੇਖ ਲਓ, ਜੇ ਨਾ ਰਹੀ ਤਾਂ ਫਿਰ ਤਾਂ ਆਪਾਂ ਕੱਟਿਆਂ ਨੂੰ ਪਹਿਲਾਂ ਫੜਾਉਣੂ ਹੀ ਆ, ਫਿਰ ਬਾਈਆਂ ਦਿਨਾਂ ਬਾਅਦ ਫਿਰ ਫੜਾ ਦਿਓ, ਠੀਕ ਹੈ ਨਾ ਗੱਲ।
ਹਾਂਜੀ। ਹਾਂਜੀ। ਬਿਲਕੁਲ ਜੀ। ਹਾਂਜੀ।
ਇੱਕ ਮਹੀਨਾ ਹੋਰ ਸਾਂਭ ਲਓ ਬਾਈ, ਤੇ ਇੱਕ ਮਹੀਨੇ ਬਾਅਦ ਤੁਹਾਨੂੰ ਰਿਜ਼ਲਟ ਦਾ ਪਤਾ ਲੱਗ ਹੀ ਜਾਣਾ ਵੀਰੇ ਵੀ ਕੀ ਹਿਸਾਬ ਵਿਕਦੀ ਹੈਗੀ।
ਸਹੀ ਗੱਲ ਹੈ ਜੀ। ਬਿਲਕੁਲ ਸਹੀ ਗੱਲ ਹੈ। ਹਾਂਜੀ।
ਤੇ ਬਹੁਤ ਬਹੁਤ ਵੀਰੇ ਤੇਰਾ ਧੰਨਵਾਦ ਜਿਹੜਾ ਤੂੰ, ਹਾਂਜੀ ਵੀਰੇ, ਤੈਨੂੰ ਵੀਰੇ ਬਾਹਲੀਆਂ ਠੀਕ।
ਬਹੁਤ ਬਾਪੂ ਛੇਵੇਂ ਪਾਤਸ਼ਾਹ ਦਾ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਹਾਂਜੀ ਕਿਸਾਨ ਭਰਾਵੋ, ਇਹ ਤੁਹਾਡੇ ਸਾਹਮਣੇ ਦੋ ਸਾਲ ਦੀ ਰਿਪੀਟਰ ਝੋਟੀ ਵੀ ਆਪਣੀ ਦਵਾਈ ਦੇਣ ਤੋਂ ਬਾਅਦ ਚ ਫਸਟ ਵਾਰੀ ਕਨਸੀਵ ਹੋ ਗਈ। ਬਾਈ ਨੂੰ ਬਹੁਤ ਬਹੁਤ ਵਧਾਈਆਂ। ਹੋਰ ਵੀ ਜਿਹੜੇ ਵੀਰ ਭਰਾ ਇਦਾਂ ਦੀਆਂ ਝੋਟੀਆਂ ਵੇਚੀ ਜਾਂਦੇ ਆ, ਭਰਾ ਮੇਰੇ ਗਲਤੀ ਨਾ ਕਰੋ। ਬਾਈ ਨੇ ਵੀ ਇਹ ਗੱਲ ਦੱਸੀ ਤੁਹਾਨੂੰ ਵੀ ਡੇਢ ਡੇਢ ਦੋ ਦੋ ਲੱਖ ਵਾਲੇ ਪਸ਼ੂ ਲੈਣੇ ਬਹੁਤ ਔਖੇ ਆ।
ਇੱਕ ਵਾਰੀ ਬੰਦਾ ਮਸਾਂ ਲੈਂਦਾ, ਜੇ ਆਪਾਂ ਕਹਿ ਦਈਏ ਵੀ ਉਹ ਝੋਟੀ ਫਰਾਕਲ ਹੋ ਗਈ, ਕੱਟਿਆਂ ਨੂੰ ਵੇਚ ਕੇ ਦੁਬਾਰਾ ਲੈ ਲਾਂਗੇ, ਦੁਬਾਰਾ ਲੈ ਲਾਂਗੇ, ਤੁੱਕੀ ਨਿਕਲ ਜਾਂਦੀ ਵਾਰ-ਵਾਰ ਬੰਦੇ ਦੀ ਪਸ਼ੂ ਲੈਣ ਦੀ। ਇਸੇ ਕਰਕੇ ਆਪਾਂ ਇਹ ਵੀਡੀਓ ਪਾਉਣ ਦਾ ਮੇਨ ਮਕਸਦ ਇਹੀ ਆ, ਕੋਈ ਆਪਾਂ ਪ੍ਰਮੋਟ ਨਹੀਂ ਕਰਦੇ। ਆਪਾਂ ਇਹ ਗੱਲ ਤਾਂ ਵੀਡੀਓ ਬਣਾਉਂਦੇ ਆ ਵੀ ਇਹਨਾਂ ਦੀ ਜਾਨ ਬਚ ਜੇ ਬੇਜ਼ਬਾਨਾਂ ਦੀ, ਤੇ ਜਿਹੜੇ ਆਪਾਂ ਮਹਿੰਗੇ ਮਹਿੰਗੇ ਪਸ਼ੂ ਲੈਂਦੇ ਆ, ਦੁਬਾਰਾ ਲੈਣ ਦੀ ਲੋ- ਨੌਬਤ ਨਾ ਪਵੇ। ਹੁਣ ਇਸੇ ਮੱਝ ਤੋਂ ਆਪਾਂ ਚੰਗੇ ਬੱਚੇ ਲਵਾਂਗੇ, ਆਪਣੇ ਘਰੇ ਦੋ ਢਾਈ ਤਿੰਨ ਲੱਖ ਵਾਲੇ ਚੰਗੇ ਜਾਨਵਰ ਪੈਦਾ ਹੋ ਸਕਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੰਗੀ ਲੱਗੀ ਤਾਂ ਤੁਹਾਨੂੰ, ਤਾਂ ਕਿ ਕਿਸੇ ਹੋਰ ਬੇਜ਼ਬਾਨੀ ਦਾ ਭਲਾ ਹੋ ਸਕੇ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।